ਸਤਿ ਸ਼੍ਰੀ ਅਕਾਲ, PTC news ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦਾ ਕਹਿਰ ਜਾਰੀ ਹੈ। ਜੇਕਰ ਘੱਗਰ ਦਾ ਜ਼ਿਕਰ ਕੀਤਾ ਜਾਵੇ ਤਾਂ ਘੱਗਰ ਵੱਡੀ ਮਾਰ ਮਾਲਵੇ ਨੂੰ ਪਾਉਣ ਦੀ ਸ਼ੁਰੂਆਤ ਕਰ ਚੁੱਕਾ ਹੈ, ਕਿਉਂਕਿ ਘਨੌਰ ਹਲਕੇ ਦੇ ਵਿੱਚ ਇੱਕ ਵੱਡੀ ਮਾਰ ਪਈ ਹੈ ਔਰ ਕਈ ਥਾਵਾਂ ਦੇ ਉੱਪਰ, ਕਈ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਉਹ ਭਰ ਚੁੱਕਾ ਹੈ, ਕਈਆਂ ਦੇ ਖੇਤ ਬਰਬਾਦ ਹੋ ਚੁੱਕੇ ਨੇ। ਤਾਂ ਉਸ ਤੋਂ ਬਾਵਜੂਦ ਵੀ ਸਰਕਾਰ ਦੇ ਉੱਪਰ ਸਵਾਲ ਉੱਠ ਰਹੇ ਨੇ। ਸਿੱਧੇ ਤੌਰ ਦੇ ਉੱਪਰ ਸਰਕਾਰ ਨੂੰ ਲੈ ਕੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਜਿਨ੍ਹਾਂ ਥਾਵਾਂ ਤੇ ਸ਼ਾਇਦ ਪਹਿਲਾਂ ਕੰਮ ਕੀਤਾ ਜਾ ਸਕਦਾ ਸੀ, ਪਰ ਉੱਥੇ ਮਜਬੂਰੀ ਕੀ ਸੀ ਸਰਕਾਰ ਦੀ ਕਿ ਪਹਿਲਾਂ ਕੰਮ ਕਿਉਂ ਨਹੀਂ ਕੀਤਾ? ਅੱਜ ਜੋ ਮਜਬੂਰਨ ਖੁਦ ਪਿੰਡਾਂ ਵਾਲਿਆਂ ਨੂੰ ਕਰਨਾ ਪੈ ਰਿਹਾ। ਅੱਜ ਹਲਕਾ ਸ਼ਤਰਾਣਾ ਦੇ ਉੱਪਰ ਮੌਜੂਦ ਹਾਂ ਔਰ ਸ਼ਤਰਾਣਾ ਦੇ ਇਸ ਪੁਲ ਦੇ ਹਾਲਾਤ ਵੇਖ ਕੇ ਤੁਸੀਂ ਆਪ ਇੱਥੋਂ ਬਿਆਨ ਕਰ ਲਓਗੇ ਕਿ ਕੀ ਹਾਲਾਤ ਰਹੇ ਨੇ ਸਰਕਾਰ ਦੇ ਔਰ ਕੀ ਧਿਆਨ ਸਰਕਾਰ ਨੇ ਨਹੀਂ ਦਿੱਤਾ। ਇੱਥੇ ਸਰਕਾਰਾਂ ਦੋਨੋਂ ਘਿਰਦੀਆਂ ਨੇ, ਘਿਰਦੀ ਕੇਂਦਰ ਸਰਕਾਰ ਵੀ ਹੈ ਤੇ ਘਿਰਦੀ ਪੰਜਾਬ ਸਰਕਾਰ ਵੀ ਹੈ, ਕਿਉਂਕਿ ਨੈਸ਼ਨਲ ਹਾਈਵੇ ਕੇਂਦਰ ਸਰਕਾਰ ਬਣਾ ਰਹੀ ਹੈ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਭੂਮਿਕਾ ਬਣਦੀ ਸੀ ਕਿ ਸ਼ਾਇਦ ਆਪਣੇ ਬੰਨਾਂ ਨੂੰ ਮਜ਼ਬੂਤ ਕਰ ਲੈਂਦੇ ਤਾਂ ਅੱਜ ਕਈ ਪਿੰਡ ਇਸ ਚਪੇਟ ਦੇ ਵਿੱਚ ਨਹੀਂ ਆਉਂਦੇ। ਇਸ ਵਕਤ ਹਲਕਾ ਸ਼ਤਰਾਣਾ ਦੇ ਵਿੱਚ ਇੱਕ ਘੱਗਰ ਜਿਹੜੀ ਉਹ ਵਹਿ ਰਹੀ ਹੈ ਔਰ ਉਸ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ ਕਿ ਜਿਸ ਦਾ ਫਲੋ ਆਪ ਹੀ ਮੁਹਾਰੇ ਜਿਹੜਾ ਉਹ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ। ਦੂਸਰੇ ਪਾਸੇ ਜੇਕਰ ਜ਼ਿਕਰ ਕੀਤਾ ਜਾਵੇ, ਆਹ ਬੰਨ ਦੇਖੋ ਕਿਵੇਂ ਬੰਨਿਆ ਜਾ ਰਿਹਾ ਹੈਗਾ ਔਰ ਇਹ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਬੰਨ ਰਹੇ, ਇਹ ਇੱਥੇ ਦੇ ਪਿੰਡ ਵਾਲੇ ਬੰਨ ਰਹੇ ਨੇ। ਇਹ ਇੱਥੇ ਦੇ ਜਿਨ੍ਹਾਂ ਦੀ ਜ਼ਮੀਨਾਂ ਨੇ ਉਹ ਜਿਹੜੇ ਨੇ ਇਸ ਬੰਨ ਨੂੰ ਬਣਾ ਰਹੇ ਨੇ। ਔਰ ਕਿਉਂ? ਕਿਉਂਕਿ ਇਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਨਾ ਪਹੁੰਚੇ। ਔਰ ਇਹਨਾਂ ਦਾ ਇੱਕ ਵੱਡਾ ਸਵਾਲ ਹੈ ਕਿ ਇਹ ਪਾਣੀ ਜਿਹੜਾ ਇਸ ਪੁਲ ਬਣਨ ਕਾਰਨ ਜਿਹੜਾ ਇਹਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ। ਕਈ ਫਸਲਾਂ ਤੁਸੀਂ ਦੇਖ ਰਹੇ ਹੋ ਹਾਲੇ ਤੱਕ ਪਾਣੀ ਦੀ ਚਪੇਟ ਦੇ ਹੇਠ ਨੇ ਔਰ ਇਸੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਜੇਕਰ ਜ਼ਿਕਰ ਮਾਲਵੇ ਦਾ ਕੀਤਾ ਜਾਵੇ ਤਾਂ ਮਾਲਵੇ ਦੀ ਸ਼ੁਰੂਆਤ ਜਿਹੜੀ ਉਹ ਪਟਿਆਲਾ ਦੇ ਕੋਲੋਂ ਹੋਈ, ਕਿਉਂਕਿ ਕਈ ਥਾਵਾਂ ਦੇ ਉੱਪਰ ਭਾਵੇਂ ਉਹ ਘੱਗਰ ਦੇ ਆਲੇ ਦੁਆਲੇ ਦੇ ਜਦੋਂ ਸ਼ੁਰੂਆਤ ਹੋਈ ਤਾਂ ਉੱਥੋਂ ਓਵਰਫਲੋ ਜਿਹੜੀ ਉਹ ਘੱਗਰ ਹੁੰਦੀ ਹੈ, ਉਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਉਹ ਹਲਕਾ ਘਨੌਰ ਦੇ ਕਈ ਪਿੰਡਾਂ ਦੇ ਵਿੱਚ ਹੁੰਦਾ ਹੈ। ਅੱਜ ਵੀ ਕਈ ਪਿੰਡਾਂ ਦੇ ਉੱਪਰ ਪਾਣੀ ਜਿਹੜਾ ਉਹ ਵਧਿਆ ਹੋਇਆ ਔਰ ਲਗਾਤਾਰ ਵੇਖਿਆ ਜਾ ਰਿਹਾ ਕਿ ਘੱਗਰ ਦਾ ਵਹਾਅ ਆਪਣੇ ਡੇਂਜਰ ਜ਼ੋਨ ਤੋਂ ਉੱਪਰ ਜਾ ਰਿਹਾ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਪਿੰਡ ਵਾਸੀ ਨੇ ਜਿਹੜੇ ਵੱਡੇ ਪੱਧਰ ਦੇ ਉੱਪਰ ਇੱਥੇ ਇਕੱਠੇ ਹੋਏ ਨੇ ਔਰ ਇਹ ਸਿੱਧੇ ਤੌਰ ਦੇ ਉੱਪਰ ਜਿਹੜਾ ਸਵਾਲ ਚੁੱਕ ਰਹੇ ਨੇ ਕਿ ਬੰਨ ਸ਼ਾਇਦ ਜਿਹੜਾ ਉਹ ਪਹਿਲਾਂ ਬੰਨਿਆ ਜਾ ਸਕਦਾ ਸੀ, ਲੇਕਿਨ ਪਹਿਲਾਂ ਨਹੀਂ ਬੰਨਿਆ ਗਿਆ। ਇਸ ਗਰਾਊਂਡ ਜ਼ੀਰੋ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੋ ਸ਼ਤਰਾਣਾ ਕਵਰ ਕਰਦੇ ਨੇ ਲਗਾਤਾਰ, ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਇੱਥੇ ਪਿੰਡ ਵਾਲਿਆਂ ਦੀ ਅਜਿਹੀ ਮਜਬੂਰੀ ਕਿਉਂ ਬਣ ਗਈ ਕਿ ਸਰਕਾਰ ਤੋਂ ਭਰੋਸਾ ਉਠਾਉਣ ਤੋਂ ਬਾਅਦ ਖੁਦ ਜਿਹੜਾ ਆਪਣੇ ਜਿੰਮੇ ਸਾਰਾ ਕੰਮ ਲਿੱਤਾ ਹੈਗਾ। ਸਾਡੇ ਹਲਕਾ ਸ਼ਤਰਾਣਾ ਕਵਰ ਕਰ ਰਹੇ ਨੇ ਕਿ ਸਮਾਣਾ ਕਵਰ ਕਰਦੇ ਨੇ, ਪੁਰਸ਼ੋਤਮ ਸਾਡੇ ਨਾਲ ਮੌਜੂਦ ਨੇ। ਪੁਰਸ਼ੋਤਮ, ਇਹ ਸਥਿਤੀ ਕਿਉਂ ਬਣੀ ਹੈਗੀ ਕਿ ਸਰਕਾਰ ਕਿਉਂ ਗਰਾਊਂਡ ਤੇ ਨਹੀਂ ਹੈ?
ਦਮਨ ਜੀ, ਇਹ ਜਿਹੜਾ ਇਲਾਕਾ ਹੈ, ਮੈਂ ਵੀ ਇਸ ਇਲਾਕੇ ਨੂੰ 30 32 ਸਾਲ ਤੋਂ ਕਵਰ ਕਰ ਰਿਹਾ। ਸ਼ਤਰਾਣਾ ਔਰ ਸਮਾਣਾ ਹਲਕੇ ਨੂੰ ਲਗਾਤਾਰ ਇੱਥੇ ਘੱਗਰ ਮਾਰ ਕਰਦੀ ਹੈ, ਲੇਕਿਨ ਘੱਗਰ ਤੱਕ ਆਜ ਤੱਕ ਕੰਮ ਹੀ ਨਹੀਂ ਹੋਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਸ ਮੁੱਖ ਮੰਤਰੀ ਸੀ, ਉਹਨਾਂ ਵੱਲੋਂ ਹੀ ਖਨੌਰੀ ਤੋਂ ਲੈ ਕੇ ਮਕਰੋੜ ਸਾਹਿਬ ਤੱਕ ਘੱਗਰ ਨੂੰ ਡੂੰਘਾ ਕੀਤਾ ਗਿਆ, ਚੌੜਾ ਕੀਤਾ ਗਿਆ। ਉਸ ਕਰਕੇ ਪਰਲਾ ਪਾਸਾ ਤਾਂ ਬਚ ਜਾਂਦਾ ਹੈ, ਲੇਕਿਨ ਇਸ ਪਾਸੇ ਜਿਹੜਾ ਦੂਜੇ ਫੇਸ ਤੇ ਕੰਮ ਹੋਣਾ ਸੀ, ਉਹ ਕੰਮ ਨਹੀਂ ਹੋਇਆ, ਜਿਸ ਕਰਕੇ ਸਮਾਣਾ ਸ਼ਤਰਾਣਾ ਹਲਕੇ ਕੇ ਜਿੰਨੇ ਵੀ ਨਾਲ ਪਿੰਡ ਹੈ, 25 30 ਪਿੰਡ ਬਸਦੇ ਹੈ, ਉਹ ਇਫੈਕਟਡ ਹੁੰਦੇ ਹੈ। ਔਰ ਇਸ ਟਾਈਮ ਇਸ ਜਿਹੜੇ ਇੱਥੇ ਆਪਾਂ ਖੜੇ ਹਾਂ, ਕਟਰਾ ਐਕਸਪ੍ਰੈਸ ਹਾਈਵੇ, ਇਸ ਹਾਈਵੇ ਦੇ ਉੱਤੇ ਜਿਹੜੇ ਨੀਚੇ ਘੱਗਰ ਲੰਘ ਰਿਹਾ ਸੀ, ਇਹਨਾਂ ਨੇ ਪੁਲ ਬਣਾਇਆ ਹੈ। ਜਿਹੜਾ ਕਿਸਾਨਾਂ ਦਾ ਕਹਿਣਾ ਹੈ ਵੀ ਇੱਥੇ ਜਿਹੜੀ ਬੰਨ ਲੱਗੇ ਸੀ ਸਰਕਾਰੀ ਕਿਸੇ ਟਾਈਮ ਦੇ ਘੱਗਰ ਦੇ ਨਾਲ, ਉਹ ਬੰਨ ਇਹਨਾਂ ਨੇ ਤੋੜ ਕੇ ਠੇਕੇਦਾਰਾਂ ਵੱਲੋਂ ਉਹਨੂੰ ਟੇਢਾ ਮੇਢਾ ਕਰਤਾ, ਜਿਹਦੇ ਨਾਲ ਪਾਣੀ ਕੇ ਬਹਾਵ ਦੇ ਵਿੱਚ ਰੁਕਾਵਟ ਬਣੇਗੀ ਔਰ ਇੱਥੇ ਜੇ ਘੱਗਰ ਦਾ ਪਾਣੀ ਟੱਕਰ ਮਾਰੇਗਾ ਤਾਂ ਇੱਥੇ ਕਿਸਾਨਾਂ ਦਾ ਭਾਰੀ ਨੁਕਸਾਨ, ਤਬਾਹੀ ਹੋਵੇਗੀ।
ਪਹਿਲਾਂ ਕੋਸ਼ਿਸ਼ ਹੋ ਸਕਦੀ ਸੀ ਸਰਕਾਰ ਤੋਂ, 23 ਦੇ ਵਿੱਚ ਸਰਕਾਰ ਨੇ ਕੁਝ ਨਹੀਂ ਸਿੱਖਿਆ? ਕਿਉਂਕਿ ਇੰਨੀ ਮਾਰ ਪਈ ਸੀ ਪੰਜਾਬ ਨੂੰ ਉਸ ਸਮੇਂ ਵੀ, ਬਰਬਾਦੀ ਜਿਹੜੀ ਉਹ ਪੰਜਾਬ ਦੀ ਫਸਲਾਂ ਦੀ ਹੋਈ ਸੀ, ਤਾਂ ਉਸ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ ਸਰਕਾਰ ਨੇ?
ਦਮਨ ਜੀ, ਇਸ ਅਧਿਕਾਰੀ ਵੀ ਹੋਏ, ਭਾਵੇਂ ਪ੍ਰਸ਼ਾਸਨਿਕ ਹੈ, ਭਾਵੇਂ ਕਿਸੇ ਕੇ, ਜਿਸ ਟਾਈਮ ਹੜ੍ਹ ਆਉਂਦੇ ਹੈ ਉਸ ਟਾਈਮ ਹੀ ਆਉਂਦੇ ਹੈ। ਉਸ ਤੋਂ ਪਹਿਲੇ ਗਰਾਊਂਡ ਜ਼ੀਰੋ ਤੇ ਕੋਈ ਦਿਖਾਈ ਨਹੀਂ ਦਿੰਦਾ। ਭਾਵੇਂ ਬਰਸਾਤੀ ਨਾਲਾਂ ਵਿੱਚ ਬੂਟੀਆਂ ਫਸ ਜਾਣ, ਕਿਉਂਕਿ ਬੂਟੀ ਫਸਣ ਨਾਲ ਪਹਿਲਾਂ ਬੈਕ ਮਾਰਦਾ, ਡਾਬ ਲੱਗਦੀ ਹੈ ਉਹਦੇ। ਇਸ ਤਰੀਕੇ ਘੱਗਰ ਦੇ ਵੀ ਡਾਬ ਲੱਗਦੀ ਹੈ, ਜਾਂ ਖਨੌਰੀ ਲੱਗਦੀ ਹੈ, ਭਾਵੇਂ ਹਾਂਸੀ ਬਟਾਂ ਸਾਈਫਨ ਹੈ, ਉੱਥੇ ਡਾਬ ਲੱਗਦੀ ਹੈ। ਉਸ ਡਾਬ ਲੱਗਣ ਨਾਲ ਵੀ ਮਤਲਬ ਦੋਨੋਂ ਪਾਸੇ ਤਬਾਹੀ ਹੁੰਦੀ ਹੈ, ਕਿ ਪਾਣੀ ਕੇ ਬਹਾਵ ਹੁੰਦਾ ਹੈ, ਉਹ ਸਪੀਡ ਤੇ ਹੋਣਾ ਚਾਹੀਦਾ। ਉਹ ਡਾਬ ਲੱਗੇ ਤਾਂ ਪਾਣੀ ਰੁਕ ਜਾਂਦਾ ਹੈ ਔਰ ਟੱਕਰ ਮਾਰ ਕੇ ਕਹੀਂ ਨਾ ਕਿ ਉਹਨੇ ਬ੍ਰੇਕ ਕਰਕੇ ਘੱਗਰ ਨੇ ਨੁਕਸਾਨ ਕਰਨਾ ਕਿਸਾਨਾਂ ਦਾ।
ਕਿੰਨੇ ਪਿੰਡਾਂ ਦੇ ਮਾਰ ਪੈਂਦੀ ਹੈ ਜੀ? ਕਿਉਂਕਿ ਦੋਨੋਂ ਪਾਸੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਾਰ ਤਾਈਪੁਰ ਤੇ ਇੱਥੇ ਪਾਸੇ ਸ਼ਤਰਾਣਾ।
ਸਮਾਣੇ ਹਲਕੇ ਤੋਂ ਲੈ ਕੇ ਸ਼ਤਰਾਣੇ ਹਲਕੇ ਕੇ ਕਰੀਬ ਕਰੀਬ 30 35 ਪਿੰਡ ਜਿਹੜੇ ਹੈ, ਜਿਹੜੇ ਘੱਗਰ ਕੇ ਦੋਨੋਂ ਪਾਸੇ ਬਸੇ ਹੋਏ ਹੈ ਔਰ ਮਾਰ ਉਹਨਾਂ ਨੂੰ ਜ਼ਿਆਦਾ ਜੇ ਘੱਗਰ ਦੇ ਕੰਢੇ ਤੇ, ਖਾਸ ਤੌਰ ਤੇ ਅਰਨੇਟੂ ਹੈ, ਸ਼ਤਰਾਣਾ ਹੈ, ਰਸੋਲੀ ਹੈ, ਗੁਲਾੜ ਹੈ, ਉਹ ਪਿੱਛੇ ਸੱਪਰੜੀ ਛੰਨਾ ਹੈ, ਹਰਚੰਦਪੁਰ ਹੈ, ਬਾਦਸ਼ਾਹਪੁਰ ਹੈ, ਇਹ ਸਾਰੇ ਘੱਗਰ ਦੇ ਕੰਢੇ ਤੇ ਹੀ ਹੈ। ਜੇ ਮੰਨ ਲਓ ਘੱਗਰ ਕਹੀਂ ਤੇ ਹੀ ਬ੍ਰੇਕ ਕਰਦੀ ਹੈ ਤਾਂ ਪੂਰਾ ਨੁਕਸਾਨ, ਤਬਾਹੀ, ਕਿਸਾਨਾਂ ਦਾ ਜਾਨੀ ਤੇ ਮਾਲੀ ਤੇ ਜਿਹੜਾ ਫਸਲਾਂ ਦਾ ਨੁਕਸਾਨ ਹੋਣਾ ਹੀ ਹੈ ਔਰ ਆਰਥਿਕ ਨੁਕਸਾਨ ਵੀ ਹੁੰਦਾ ਹੈ।
ਬਿਲਕੁਲ, ਆਰਥਿਕ ਨੁਕਸਾਨ ਵੀ ਹੁੰਦਾ ਹੈ, ਫਸਲਾਂ ਦਾ ਨੁਕਸਾਨ ਵੀ ਹੁੰਦਾ ਹੈ ਔਰ ਜ਼ਿੰਮੇਵਾਰੀ ਸ਼ਾਇਦ ਕਿਤੇ ਨਾ ਕਿਤੇ ਪਹਿਲਾਂ ਸਰਕਾਰ ਨੂੰ ਸਮਝਣੀ ਚਾਹੀਦੀ ਸੀਗੀ। ਬਾਪੂ ਜੀ, ਕਿਵੇਂ ਵੇਖਦੇ ਹੋ ਜੀ, ਕੀ ਕਹਿੰਦਾ ਤਜਰਬਾ ਇਹ ਬੰਨ ਬਣਨ ਦਾ?
ਇਹ ਬੰਨ ਬਹੁਤ ਜ਼ਰੂਰੀ ਹੈ ਜੀ ਬਣਨਾ, ਇਹਨੂੰ ਬਣਾਇਆ ਜਾਵੇ ਜਲਦੀ ਤੋਂ ਜਲਦੀ, ਨਹੀਂ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੈ। ਕਿਸਾਨਾਂ ਨੇ ਆਪ ਬੰਨ ਲਗਾ ਰਹੇ ਨੇ ਜੀ, ਆਪ ਟਰੈਕਟਰ ਲਾ ਕੇ ਦਿਨ ਰਾਤ ਇੱਕ ਕੀਤੀ ਹੋਈ ਹੈ, ਇੱਥੇ ਹੀ ਬੈਠੇ ਨੇ ਸਾਰੇ ਕਿਸਾਨ, ਜਦੋਂ ਕਿ ਪਸ਼ੂਆਂ ਦਾ ਤੇ ਜੀਰੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਜੇਕਰ ਇਹ ਬੰਨ ਟੁੱਟ ਜਾਂਦਾ ਤਾਂ 30 35 ਪਿੰਡ ਇੱਕਦਮ ਉਹਨਾਂ ਦਾ ਬਹੁਤ ਵੱਡਾ ਨੁਕਸਾਨ।
ਇਹ ਸਰਕਾਰ ਨੂੰ ਵਿਖਾਈ ਨਹੀਂ ਦਿੰਦਾ ਜੀ? ਇੰਨੇ ਸਾਰੇ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਨੇ, ਇੱਕ ਟੁੱਟੇ ਹੋਏ ਪੁਲ ਤੋਂ ਆ ਰਹੇ ਨੇ, ਉਹਨਾਂ ਨੂੰ ਵਿਖਾਈ ਨਹੀਂ ਦਿੰਦਾ ਜੀ? ਸਰਕਾਰ ਦਾ ਸੈਟੇਲਾਈਟ ਇਹ ਨਹੀਂ ਦਿਖਾਉਂਦਾ?
ਸਰਕਾਰ ਬਿਲਕੁਲ ਖਤਮ ਹੈ ਜੀ, ਸਰਕਾਰ ਕੋਈ ਨਾਂ ਦੀ ਸਰਕਾਰ ਇੱਥੇ ਹੈ ਹੀ ਨਹੀਂ ਜੀ, ਇਹ ਬਿਲਕੁਲ ਖਤਮ ਹੋ ਚੁੱਕੇ ਨੇ। ਆਰੇ ਬਿਲਕੁਲ ਕਿਸਾਨਾਂ ਵਾਲੇ ਪਾਸੇ ਧਿਆਨ ਨਹੀਂ ਦੇ ਰਹੇ, ਇਹਨਾਂ ਦੀ ਆਪਦੀ ਲੜਾਈ ਹੈ ਜਿਹੜੀ ਉਹਦੇ 'ਚ ਇਹ ਉਲਝੇ ਹੋਏ ਲੋਕ ਨੇ। ਸਰਕਾਰ ਬਿਲਕੁਲ ਵੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਇੱਥੇ, ਸਰਕਾਰ ਫੇਲ ਹੈ ਤੇ ਸਰਕਾਰ ਇਸੇ ਕਰਕੇ ਇੱਥੇ ਕੋਈ ਧਿਆਨ ਨਹੀਂ ਦੇ ਰਹੀ।
ਭਾਈ ਜੀ, ਤੁਸੀਂ ਕਿਵੇਂ ਵੇਖਦੇ ਹੋ ਜੀ ਜੋ ਸਥਿਤੀ ਬਣ ਰਹੀ ਹੈਗੀ ਇਸ ਵਕਤ?
ਵੀਰ ਜੀ, ਜਿਹੜੀ ਹੜ੍ਹ ਰੂਪੀ ਦੈਂਤ ਹੈ, ਇਹ ਸਾਨੂੰ ਬਹੁਤ ਚਿਰ ਤੋਂ, ਲੰਬੇ ਸਮੇਂ ਤੋਂ, ਸਾਡੇ ਪੁਰਖਿਆਂ ਤੋਂ ਹੀ ਇਹ ਮਾਰ ਆਉਂਦਾ ਰਿਹਾ। ਹਰੇਕ ਸਰਕਾਰ ਜਦੋਂ ਆਉਂਦੀ ਹੈ, ਇਸ ਹੜ੍ਹ ਦੇ ਘੱਗਰ ਦਾ ਹੀ ਲੈ ਕੇ ਸਾਨੂੰ ਉੱਤੋਂ ਵੋਟਾਂ ਲੈ ਜਾਂਦੇ ਕਿ ਅਸੀਂ ਇਹਦਾ ਹੱਲ ਕਰਾਂਗੇ, ਪਰ ਅਜੇ ਤੱਕ ਸਾਡਾ ਇੱਥੇ ਸਥਾਈ ਹੱਲ ਕਿਸੇ ਨੇ ਕੀਤਾ। ਪਰ ਝਾੜੂ ਜਿਹੜੀ ਸਰਕਾਰ ਸੀ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਘੱਗਰ ਚੱਕ ਦੇਵਾਂਗੇ, ਪਰ ਭਗਵੰਤ ਮਾਨ ਨੇ ਬਿਲਕੁਲ ਵੀ ਇਸ ਘੱਗਰ ਵੱਲ ਜਮਾ ਖਿਆਲ ਨਹੀਂ ਦਿੱਤਾ। ਜਦੋਂ ਕਿ ਅਸੀਂ ਅੱਗੇ ਪਹਿਲੀਆਂ ਸਰਕਾਰਾਂ 'ਚ ਮਾੜੀ ਮੋਟੀ ਸਫਾਈ ਹੁੰਦੀ ਸੀ ਡਰੇਨਾਂ ਦੀ, ਪਰ ਇਸ ਸਰਕਾਰ ਨੇ ਇੱਥੇ ਇੱਕ ਬੰਨ ਬੱਝਿਆ ਸੀ, ਇਸ ਹਾਈਵੇ ਵਾਲਿਆਂ ਨੇ ਮਿਲੀ ਭੁਗਤ ਨਾਲ ਬੰਨ ਤੋਂ ਸਾਰੀ ਮਿੱਟੀ ਚੱਕ ਲਈ ਤੇ ਚੱਕ ਕੇ ਦੇ ਉੱਤੇ ਪਾਤੀ। ਅੱਜ ਉਹੀ ਖਤਰਾ ਬਣਿਆ ਹੈ। ਲੋਕ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਇਸ ਦਾ ਬੰਨ ਬੰਨ੍ਹ ਰਹੇ ਨੇ। ਕਿਸੇ ਵੀ ਪਾਰਟੀ ਨੇ ਅਜੇ ਤੱਕ ਇਹਦੇ ਵਿੱਚ ਦਖਲਅੰਦਾਜ਼ੀ, ਸਾਡੇ ਤੇ ਕੋਈ ਸਹਾਇਤਾ ਨਹੀਂ ਦਿੱਤੀ। ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਜਥੇਦਾਰ ਸਰਦਾਰ ਜਗਮੀਤ ਸਿੰਘ ਹਰਿਆਊ ਨੇ ਜਿੰਨੇ ਵੀ ਇੱਥੇ ਬੰਨ ਨੇ, ਸਾਰਿਆਂ ਉੱਤੇ 5-500 ਲੀਟਰ ਤੇਲ ਦਿੱਤਾ ਹੈ। ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ। ਸਾਨੂੰ ਅੱਜ ਸੁਖਬੀਰ ਸਿੰਘ ਬਾਦਲ ਖੇਤਰੀ ਪਾਰਟੀ ਤੋਂ ਬਹੁਤ ਉਮੀਦ ਹੈ ਕਿ ਉਹ ਇੱਥੇ ਕੁਛ ਨਾ ਕੁਛ ਕੋਈ ਸਥਾਈ ਹੱਲ ਸਾਨੂੰ ਕੱਢ ਕੇ ਦੇਣਗੇ। ਜਿਹੜੀ ਆਮ ਆਦਮੀ ਹਾਂਜੀ, ਕਹਿੰਦੇ ਨੇ ਵੀ ਅੱਜ ਸੁਖਬੀਰ ਸਿੰਘ ਬਾਦਲ ਜੀ ਆਉਣਗੇ ਤੇ ਉਹਦੇ ਉੱਤੋਂ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਸਾਡਾ ਕੋਈ ਸਥਾਈ ਹੱਲ ਕੱਢਣਗੇ।
ਅੱਜ ਸੁਖਬੀਰ ਸਿੰਘ ਬਾਦਲ ਆ ਵੀ ਰਹੇ ਨੇ ਇਸ ਥਾਂ ਤੇ।
ਪਰ ਜਿਹੜੀ ਝਾੜੂ ਸਰਕਾਰ ਹੈ, ਕੇਜਰੀਵਾਲ ਇੱਥੇ ਲੁੱਟਣ ਆਏ ਨੇ ਪੰਜਾਬ ਨੂੰ। ਪਹਿਲਾਂ ਥੋੜੇ ਹੜ੍ਹ ਆਉਣ ਤੋਂ ਥੋੜੇ ਦਿਨ ਪਹਿਲਾਂ ਇੱਥੇ ਪੂਰੀ ਟੀਮ ਆ ਕੇ ਇੱਥੇ ਪੰਜਾਬ ਉੱਤੇ ਕਬਜ਼ਾ ਕੀਤਾ ਸੀ, ਪਰ ਜਦੋਂ ਪੰਜਾਬ ਹੜ੍ਹ ਰੂਪੀ ਦੈਂਤ ਸਾਨੂੰ ਨਿਗਲ ਰਿਹਾ ਸੀ ਤਾਂ ਸਾਰੇ ਦਿੱਲੀ ਵਾਲੇ ਜਿਹੜੇ ਨੇ ਪੰਜਾਬ ਛੱਡ ਕੇ ਦੁਬਾਰਾ ਦਿੱਲੀ ਚਲੇ ਗਏ ਨੇ। ਅੱਜ ਕੋਈ ਵੀ ਜ਼ਮੀਨੀ ਪੱਧਰ ਤੇ ਦਿੱਲੀ ਵਾਲਾ ਵੀ ਕੋਈ ਨਹੀਂ ਆਇਆ, ਨਾ ਭਗਵੰਤ ਮਾਨ ਆਇਆ, ਨਾ ਲੋਕਲ ਇੱਥੇ ਕੋਈ ਸਰਕਾਰ ਆਈ ਹੈ। ਇੱਕ ਇੱਥੇ ਤੁਸੀਂ ਆਮ ਲੋਕਾਂ ਨੂੰ ਪੁੱਛ ਕੇ ਵੇਖ ਲਓ, ਵਾਅਦੇ ਕਰ ਜਾਂਦੇ ਨੇ, ਅਸੀਂ ਜੇਸੀਬੀ ਦੇਵਾਂਗੇ, ਅਸੀਂ ਤੇਲ ਦੇਵਾਂਗੇ, ਪਰ ਇੱਕ ਵੀ ਕੋਈ ਇੱਥੇ ਗੱਟਾ ਨਹੀਂ ਦਿੱਤਾ, ਕੋਈ ਤੇਲ ਨਹੀਂ ਦਿੱਤਾ। ਸਿਰਫ ਜਗਮੀਤ ਸਿੰਘ ਹਰਿਆਊ ਨੇ ਹੁਣ ਤੱਕ 25-2600 ਰੁਪਇਆ, 2600 ਲੀਟਰ ਤੇਲ ਜਿਹੜਾ ਉਹ ਇਸ ਬੰਨ੍ਹ ਦੇ ਉੱਤੇ ਦਿੱਤਾ ਹੈ।
ਆਪਣੇ ਮੁਹਾਰੇ ਲੋਕਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਇੱਕ ਵਾਰ ਵਿਜ਼ੂਅਲ ਦਿਖਾ ਕੇ ਫਿਰ ਲੋਕਾਂ ਨਾਲ ਹੋਰ ਗੱਲਬਾਤ ਵੀ ਕਰਾਂਗਾ, ਕਿਉਂਕਿ ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਵਕਤ ਦੇਖੋ ਤੁਸੀਂ ਕਿਵੇਂ ਟਰੈਕਟਰਾਂ ਦੇ ਰਾਹੀਂ ਜਿਹੜੇ ਇਹ ਬੰਨ ਜਿਹੜੇ ਨੇ ਉਹ ਬੰਨ੍ਹੇ ਜਾ ਰਹੇ ਨੇ ਔਰ ਆਪਣੇ ਖੇਤਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ, ਆਪਣੇ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜੋ ਆਪ ਮੁਹਾਰੇ ਨਜ਼ਰ ਆਉਂਦੀ ਹੈ। ਇੱਕ ਵਾਰ ਫਸਲਾਂ ਤੁਸੀਂ ਦੇਖ ਸਕਦੇ ਹੋ, ਕਈ ਥਾਵਾਂ ਦੇ ਉੱਪਰ ਪਾਣੀ ਵੀ ਖੜਿਆ, ਕਿਉਂਕਿ ਇਹ ਬੰਨ ਕਿੱਥੋਂ ਖੁਰ ਗਿਆ ਤਾਂ ਖੁਰਨ ਕਰਕੇ ਜਿਹੜਾ ਪਾਣੀ ਹੈ ਉਹ ਖੇਤਾਂ ਦੇ ਵਿੱਚ ਵੜ ਗਿਆ ਔਰ ਉਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਉਹ ਫਸਲਾਂ ਦਾ ਹੋਇਆ। ਲੇਕਿਨ ਫਿਰ ਵੀ ਇਹ ਨੌਜਵਾਨਾਂ ਦੇ ਹੌਸਲੇ ਨੂੰ ਜਿਹੜੀ ਸਲਾਮ ਹੈ ਕਿ ਉਹ ਆਪਣੇ ਪੱਧਰ ਦੇ ਉੱਪਰ ਇਸ ਰੇਤੇ ਨੂੰ ਪਾ ਪਾ ਕੇ ਔਰ ਕਿਵੇਂ ਪੱਧਰਾ ਕਰ ਰਹੇ ਨੇ ਔਰ ਕਿਵੇਂ ਆਪਣਾ ਜਿਹੜਾ ਬੰਨ ਬਣਾ ਰਹੇ ਨੇ। ਕਿ ਬਾਈ ਜੀ, ਤੁਸੀਂ ਕਿਹੜੇ ਪਿੰਡ ਤੋਂ ਜੀ?
ਸਾਡਾ ਪਿੰਡ ਰਨੇਟੂ ਆ ਜੀ, ਸੁਧਾਰਨਪੁਰ, ਇਹ ਸਾਰੀ ਬੈਲਟ ਝੀਲ।
ਹਾਂ, ਝੀਲ ਘੱਗਰ ਦੇ ਲਾਗੇ ਵਾਲੀ।
ਹਾਂਜੀ ਹਾਂਜੀ, ਘੱਗਰ ਤੋਂ ਹੀ ਆ ਜੀ ਅਸੀਂ।
ਸਥਿਤੀ ਕੀ ਹੈ ਪਿੰਡ ਦੇ ਵਿੱਚ?
ਸਥਿਤੀ ਦੇਖੋ ਜੀ, ਆਹੀ ਸਥਿਤੀ ਆ ਸਾਡੇ।
ਹੂੰ
ਅਸੀਂ ਆਪਣੇ ਆਪਣੇ ਹਿਸਾਬ ਨਾਲ, ਆਪਣੇ ਤਰੀਕੇ ਨਾਲ ਬੰਨ ਨੂੰ ਬੰਨ ਰਹੇ ਆ।
ਹੂੰ
ਕੋਈ ਸਰਕਾਰ ਦਾ ਮਤਲਬ ਨਹੀਂ ਕਿਤੇ ਵੀ ਹੈਗਾ,
ਕਿਉਂ ਸਰਕਾਰ ਦਾ ਇਹ ਜੀ ਕਿਉਂ, ਕਿਹੜੀ ਮਜਬੂਰੀ ਹੈ ਕਿ ਉਹ ਸਰਕਾਰ ਕਿਉਂ ਨਹੀਂ ਆ ਰਹੀ? ਜੇ ਦਿਖ ਨਹੀਂ ਰਿਹਾ, ਇੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਲੱਗੇ ਹੋਏ ਨੇ, ਵਿਖਾਈ ਨਹੀਂ ਦਿੰਦੇ ਅਫਸਰਾਂ ਨੂੰ?
ਪਤਾ ਨਹੀਂ।
ਅਫਸਰ ਵੀ ਨਹੀਂ ਆਏ ਤੇ
ਕੋਈ ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆ ਰਿਹਾ। ਵਾਅਦੇ ਸਾਰੇ ਕਰਕੇ ਗਏ ਆ ਕਿ ਅਸੀਂ ਆਹ ਵੀ ਦੇਵਾਂਗੇ, ਅਸੀਂ ਲੇਬਰ ਵੀ ਦੇਵਾਂਗੇ, ਅਸੀਂ ਦਿਹਾੜੀਏ ਵੀ ਦੇਵਾਂਗੇ, ਅਸੀਂ ਗੱਟੇ ਵੀ ਦੇਵਾਂਗੇ। ਸਾਡੇ ਕੋਲੇ ਕੁਝ ਨਹੀਂ ਪਹੁੰਚਦਾ। ਸਾਰੀ ਬੈਲਟ ਆਪਣੇ ਆਪ ਟਰੈਕਟਰ ਲਾ ਕੇ ਲੱਗੀ ਹੋਈ ਆ, ਟੋਟਲ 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 ਸਿਰੇ ਤਾਈਂ।
ਦੇਖੋ ਅਸੀਂ ਕਿਹੜਾ ਆਹ ਦੇਖੋ ਆ ਬਰਬਾਦ ਹੋ ਰਹੀ ਖੇਤ।
ਕਿੰਨੀ ਫਸਲ ਨੂੰ ਇਹ ਪਾਣੀ ਪਹੁੰਚ ਗਿਆ ਹੋਣਾ ਸੀ?
ਇਹ ਦੇਖੋ ਜੀ, ਬਾਰਿਸ਼ ਦਾ ਪਾਣੀ ਆ, ਘੱਗਰ ਦਾ ਫਿਲਹਾਲ ਪਾਣੀ ਨਹੀਂਗਾ। ਇਹ ਬਾਰੇ ਬਾਰ ਬਾਰਿਸ਼ ਦਾ ਪਾਣੀ ਆ ਰਿਹਾ, ਕਿਉਂਕਿ ਘੱਗਰ 'ਚ ਪਾਣੀ ਡਿੱਗਦਾ ਸੀ, ਉਹ ਹਟ ਗਿਆ ਡਿੱਗਣੋਂ। ਅੱਜ ਲੋਕਾਂ ਦੀ ਫਸਲ ਜੀ ਨਿਸਰ ਗਈ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਇਸ ਘੱਗਰ ਦੀ ਬੈਲਟ ਤੇ ਵੀ ਲੋਕ ਵਸਦੇ ਨੇ।
ਮੁਆਵਜ਼ਾ ਮਿਲੇਗਾ ਲੱਗਦਾ ਹੈ ਸਰ?
ਕਮਾਲ ਦੀ ਗੱਲ ਆ ਜੀ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਮੁਆਵਜ਼ੇ ਕਿਹੜੇ ਦੀ ਗੱਲ ਕਰਦੇ ਆ? ਘੱਟੋ ਘੱਟ ਇਹਨੂੰ ਮੌਕੇ ਤੇ ਜਦੋਂ ਕਣਕ ਵੱਢਦੀ ਆ ਉਦੋਂ ਵੀ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ। ਕਹਿੰਦੇ ਜੀ ਵਾਧੂ ਪੈਸੇ ਜੀ, ਗ੍ਰਾਂਟ ਦੇਤੇ ਜੀ ਇੰਨੇ ਲੱਖ, ਸਾਨੂੰ ਤਾਂ ਉਹ ਵੀ ਨਹੀਂ ਬੋਲਣਾ ਆਉਂਦਾ ਵੀ ਲੱਖ ਕਿੰਨੇ ਕੁ, ਕਰੋੜ ਕਿੰਨੇ ਕੁ ਦੇਤੇ ਇਹਨਾਂ ਨੇ।
ਸਿਰਫ ਗੱਲਾਂ 'ਚ ਹੀ?
ਗੱਲਾਂ ਜੀ
ਕਿਹੜੇ ਬਾਪੂ ਜੀ?
ਵਿੱਚੋਂ ਮਾਈਨਿੰਗ ਵਾਲੇ ਮਿੱਟੀ ਨਹੀਂ ਚੁੱਕਣ ਦਿੰਦੇ। ਜੇ ਮਿੱਟੀ ਚੁੱਕਣ ਦੇਣ, ਜੇ ਮਿੱਟੀ ਚੁੱਕਣ ਲੋਕ ਹੀ ਬੰਨ ਮਾਰ ਲੈਣ।
ਹਾਂ, ਜੇ ਸਾਨੂੰ ਮਿੱਟੀ ਚੁੱਕਣ
ਆ ਵੀ ਛੱਪੜ ਦੀ ਆ ਮਿੱਟੀ ਨਾ ਘੱਗਰ ਦੀ।
ਇਹੋ ਜਿਹੀ ਕੀ ਮਜਬੂਰੀ ਲੱਗਦੀ ਹੈ? ਮਾਈਨਿੰਗ ਤੇ ਕਈ ਥਾਵਾਂ ਦੇ ਉੱਪਰ ਸਰਕਾਰ ਕਰੀ ਹੈ ਕਿ ਮਾਈਨਿੰਗ ਜਿਹੜੀ ਹੋ ਰਹੀ ਹੈ।
ਆਂਦੀ ਤੇ ਹੈਗੀ, ਪਰ ਸਰਕਾਰ ਤੇ ਆਂਦੀ ਏ, ਪਰ ਚੁੱਕਣ ਤੇ ਨਹੀਂ ਦਿੰਦੇ। ਆਖ ਦਿੰਦੀ ਏ, ਚੁੱਕਣ ਤੇ ਨਹੀਂ ਦਿੰਦੇ। ਬੰਦ ਕਰਦੇ, ਲੱਗ ਟਰਾਲੀ ਭਰ ਕੇ ਉਸੇ ਵੱਢ ਲੈਣਗੇ, ਉਸੇ ਵੇਲੇ ਪੁਲਿਸ ਆ ਜਾਂਦੀ 2 ਮਿੰਟਾਂ 'ਚ।
ਇਹ
ਜਿਹੜੇ ਨਜਾਇਜ਼ ਟਿੱਪਰ ਭਰੀ ਫਿਰਦੇ ਨੇ ਉਹਨਾਂ ਦਾ ਕੀ ਹੁੰਦਾ ਫਿਰ?
ਹਾਂ, ਉਹਨਾਂ ਨੇ ਉਹਦੇ ਸੜਕ ਪਾਉਂਦੇ। ਹੁਣ ਜਿਵੇਂ ਆਹ ਸੜਕ ਬਣੀ ਸੀ, ਇਹ ਚੋਂ ਮਿੱਟੀ ਚੁੱਕਦੇ ਹਾਂ, ਇਹ ਚੋਂ ਮਿੱਟੀ ਚੁੱਕਦੇ ਸੜਕ ਤੇ ਹੀ ਪਾਉਂਦੇ। ਹੁਣ ਸਾਡਾ ਤਾਂ ਬੰਨ ਸਾਰਾ ਚੁੱਕ ਕੇ ਇਹਨਾਂ ਦੂਜਾ ਜਿਹੜਾ ਬੰਨ ਜਿਹੜਾ ਸੀ ਚੁੱਕ ਕੇ ਸੜਕ ਤੇ ਪਾ ਲਿਆ।
ਤੁਹਾਡਾ ਕਿਹੜਾ ਪਿੰਡ ਹੈ ਬਾਪੂ?
ਸਾਡਾ ਬਗਰਾ ਪਿੰਡ ਹੈ।
ਉੱਥੇ ਫਸਲ ਠੀਕ ਹੈ ਤੁਹਾਡੀ?
ਹੁਣ ਉੱਥੇ ਠੀਕ ਹੈ ਯਾਰ, ਚੰਦਪੁਰੇ ਜੇ ਬੰਨ ਟੁੱਟ ਜੇ ਜਾਂ ਹਰਚੰਦਪੁਰੇ ਵਾਲਾ ਜਿਹੜਾ ਕੱਲ ਅਸੀਂ ਨਾ ਬੰਨਦੇ ਤੇ ਉਹ ਸਾਰਾ ਏਰੀਆ ਬੰਦ ਤਬਾਹ ਹੋ ਜਾਣਾ ਸੀ। ਉਹਦੇ ਚੱਲ ਸਾਰੇ ਲੋਕੇ ਪਬਲਿਕ ਲੱਗੀ ਨਾਲ, ਚਲੋ ਐਮਐਲਏ ਸਾਹਿਬ ਵੀ ਕੱਲ ਗਿਆ ਤੇ ਦੂਜਾ ਲਾਓ ਕੇ ਲੱਖਾਂ ਬੱਧਾ ਹੋਇਆ ਉੱਥੇ ਬੰਨ। ਜੇ ਨਾ ਉਹ ਬੰਨ ਟੁੱਟਦਾ, ਸਾਰਾ ਪਾਣੀ ਹੁਣ ਤੋਂ ਖਤਮ ਹੋ ਜਾਣਾ ਹੈ। ਜੋ ਬੰਨ ਬੰਨਣ ਕਰਕੇ ਉਹ ਗੱਲ ਮਿੱਟੀ ਨਹੀਂ ਚੁੱਕਣ ਦੇ। ਜੇ ਮਿੱਟੀ ਚੁੱਕਣ ਦੇਣ ਵਿੱਚੋਂ ਵੀ ਆਖਣ ਤੁਸੀਂ ਮਿੱਟੀ ਚੁੱਕ ਕੇ ਬੰਨ ਮਾਰ ਲਓ, ਤੇ ਡੂੰਘਾ ਇਹ ਪਾਣੀ ਆਪੇ ਇੰਨਾ ਹੋਰ ਖਪ ਸਕਦਾ,
ਜੇ ਡੂੰਘਾ ਹੋ ਜਾਵੇਗਾ
ਮਾਈਨਿੰਗ ਸਰਦਾਰ ਜੀ, ਇਹਨਾਂ ਨੂੰ
ਇੰਨਾ ਇੰਨਾ ਪਾਣੀ ਹੋਰ ਖਪ ਸਕਦਾ ਜੇ ਡੂੰਘਾ ਹੋ ਜੇ ਤੇ। ਹਾਂ, ਸਾਫ ਸਫਾਈ ਹੋਈ ਨਹੀਂ।
ਤੇਰੀ ਸਾਫ ਸਫਾਈ ਦੇਖੀ ਹੈ ਘੱਗਰ ਦੀ ਹੁੰਦੀ?
ਸਾਫ ਸਫਾਈ ਪਹਿਲਾਂ ਹੋਈ ਸੀ ਅੱਜ ਤੋਂ 10-12 ਸਾਲ ਪਹਿਲਾਂ ਖਨੌਰੀ ਤੋਂ ਅੱਗੇ, ਪਿਛਾਂ ਤਾਂ ਕਦੀ ਹੋਈ ਨਹੀਂ ਅਜੇ ਤੱਕ।
ਇਹ ਲੋਕ ਪਹਿਲਾਂ ਮਤਲਬ ਇਸ ਖੌਫ ਦੇ ਵਿੱਚ ਨੇ ਕਿਉਂਕਿ ਹਲੇ ਘੱਗਰ ਦੀ ਮਾਰ ਜਿਹੜੀ ਹੈ ਉਹ ਹਾਲਾਂਕਿ ਪੈ ਰਹੀ ਹੈ, ਲੇਕਿਨ ਘਨੌਰ ਹਲਕੇ ਦੇ ਵਿੱਚ ਬਹੁਤ ਹੈ। ਸ਼ਤਰਾਣੇ ਹਲਕੇ ਤੱਕ ਅਜੇ ਹੀ ਕੋਈ ਤਸਵੀਰ ਨਹੀਂ ਹੈ।
ਅਜੇ ਖਤਰੇ ਦੇ ਨਿਸ਼ਾਨ ਤੇ, ਹੁਣ ਵੀ ਖਤਰੇ ਦੇ ਨਿਸ਼ਾਨ ਤੇ ਉੱਤੇ ਹੀ ਚੱਲਣ ਡਿਆ ਖਤਰੇ ਤੋਂ।
ਪਾਣੀ ਚੜ ਰਿਹਾ ਜੀ।
ਰੋਜ਼ ਦਾ ਰੋਜ਼ ਪਾਣੀ ਜਿਹੜਾ ਰਾਤ ਦਾ 6, ਹਾਂ, ਰਾਤ ਦਾ 6-7 ਇੰਚ ਰਾਤ ਦਾ ਪਾਣੀ ਵਧਿਆ, 6-7 ਇੰਚ ਪਾਣੀ।
17 ਫੁੱਟ, 17.5 ਫੁੱਟ ਆ ਰਿਹਾ। ਵੱਧ ਰਿਹਾ ਹੁਣ ਇੱਥੇ।
ਹਾਂ, ਵਧਿਆ ਪਾਣੀ ਇੱਥੇ ਵਧਿਆ ਆ। ਨਾਲ ਨਾਲ ਵੇਖੋ ਮਿੱਟੀ ਪਾਣ ਦੇ ਨੇ, ਨਾਲ ਨਾਲ ਜਿੰਨਾ ਕੁ ਪਾਣੀ ਵੱਧਦਾ।
ਇਹ ਅੱਗੇ ਰਸਤਾ ਕਿੱਥੇ ਲੰਘ ਜਾਣਾ ਬਾਪੂ ਜੀ? ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਇਹ?
ਇਹ ਤਾਂ ਹੋਤੀਪੁਰ ਨਵਾਂ ਗਾਉਂ ਅਗਾਂਹ ਤੇ ਅਗਾਂਹ ਮੂਣਕ ਤੱਕ ਅਗਾਂਹ ਬਹੁਤ ਦੂਰ ਤੱਕ ਜਾਂਦਾ ਪਾਣੀ। ਇਹ ਪਾਣੀ ਹੋਰ ਹਰਿਆਣੇ ਤੁਰ ਜਾਂਦਾ ਹੈ।
ਅੱਗੇ ਹਰਿਆਣੇ ਵੱਲ ਦਾਖਲ ਹੋ।
ਸਾਡੇ ਤਾਂ ਜੀ ਮਾਈਨਿੰਗ ਖਤਮ ਹੋਣੀ ਚਾਹੀਦੀ ਆ, ਸਾਨੂੰ ਮਿੱਟੀ ਨਹੀਂ ਚੱਕਣ ਦੇ।
ਇਹ ਤਾਂ ਬਹੁਤ ਜ਼ਿਆਦਾ।
ਦੇਖੋ ਆਮ ਲੋਕ ਆ, ਜੇ ਮਿੱਟੀ ਚੱਕ ਕੇ ਆਪਣੀਆਂ ਇਹ ਜ਼ਮੀਨਾਂ ਉੱਚੀਆਂ ਕਰ ਲੈਣਗੇ, ਇਹਨਾਂ ਨੂੰ ਕਾਹਦੀ ਤੰਗੀ ਆ? ਸਾਨੂੰ ਇਹ ਤਾਂ ਦੱਸਣ ਨਾ, ਤੰਗੀ ਤਾਂ ਦੱਸਣ ਨਾ ਵੀ ਆਹ ਤੰਗੀ ਆ। ਲੋਕ ਕੰਮ ਕਰਦੇ ਨੇ, ਉਹਨਾਂ ਨੂੰ ਕਰਨ ਨਹੀਂ ਦਿੰਦੇ।
ਕੱਲੀ ਮਾਈਨਿੰਗ ਹੀ ਰੋਕਦੇ ਨੇ ਵੀ ਮੈਨਿੰਗ ਚੋਂ ਮੈਨਿੰਗ ਮਾਰ ਦੇਣ।
ਕੱਲੀ ਮਾਈਨਿੰਗ ਹੀ ਰੋਕ ਦੇਣ ਵੀ ਤੁਸੀਂ ਕਰੋ ਜਿਵੇਂ ਤੁਹਾਡਾ ਦਿਲ
ਹਾਂ,
ਮਾਈਨਿੰਗ ਨੂੰ ਲੈ ਕੇ ਤੇ ਸਰਕਾਰ ਕਹਿੰਦੀ ਬਹੁਤ ਸਖਤ ਸੀ।
ਕਰਦਾ।
ਮੈਨਿੰਗ ਲੈ ਕੇ ਸਖਤ ਚੁੱਕਣ ਤੇ ਨਹੀਂ ਦਿੰਦੇ। ਸਖਤ ਤੇ ਹੈਗੇ ਨੇ, ਸਾਨੂੰ ਤਾਂ ਨਹੀਂ ਚੁੱਕਣ ਦਿੰਦੇ। ਉਹ ਆਪ ਹੀ ਚੁੱਕਦੇ ਨੇ, ਸਾਨੂੰ ਤਾਂ ਨਹੀਂ ਚੁੱਕਣ ਦਿੰਦੇ।
ਹਾਂ, ਸਾਨੂੰ ਚੁੱਕਣ ਦੇਣ, ਆਪਦੀ ਜ਼ਮੀਨਾਂ ਆਪਣੀਆਂ ਉੱਚੀਆਂ ਕਰ ਲਈਏ।
ਆਪ ਦੇ ਉਹਨਾਂ ਦੇ ਟਰੈਕਟਰ ਜਾਣਗੇ, ਸਾਨੂੰ ਤਾਂ ਚੁੱਕਣ। ਸਾਨੂੰ ਆਖਦੇ ਨੇ ਮੈਨਿੰਗ ਇੱਕ ਛੁੱਟੀ ਦੇ ਦੇ ਵੀ ਮੈਂ ਅੱਜ ਆਖਦੇ ਨੇ ਤੁਸੀਂ ਚੁੱਕ ਲਓ ਇਹਨਾਂ ਚੋਂ ਜਿੰਨੀਆਂ ਨਦੀਆਂ ਖਾਲਿਆਂ ਚੋਂ ਚੁੱਕੋ ਮਿੱਟੀ, ਤੇ ਲੋਕ ਆਪ ਹੀ ਬੰਨ। ਹੁਣ ਵੀ ਆਪ ਹੀ ਲੱਗੀ, ਪਬਲਿਕ ਲੱਗੀ, ਕਿਹੜਾ ਹੋਇਆ ਕੋਈ।
ਤਾਂ ਬਿਲਕੁਲ ਦੇਖੋ, ਪਬਲਿਕ ਆਪਣੇ ਪੱਧਰ ਦੇ ਉੱਪਰ ਲੱਗੀ ਹੈ। ਤਾਂ ਹੋਰ ਜਿਹੜੇ ਲੀਡਰ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਜਗਮੀਤ ਸਿੰਘ ਹਰਿਆਊ ਨੇ, ਸ਼੍ਰੋਮਣੀ ਅਕਾਲੀ ਦਲ ਦਿਹਾਤੀ ਦੇ ਪ੍ਰਧਾਨ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਇਸ ਵਕਤ ਕਿਵੇਂ ਵੇਖ ਰਹੇ ਨੇ ਸਥਿਤੀ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਡੀਜ਼ਲ ਜਿਹੜਾ ਉਹ ਦਿੱਤਾ ਗਿਆ ਹੈਗਾ ਇਸ ਥਾਂ ਦੇ ਉੱਪਰ, ਤਾਂ ਸਥਿਤੀ ਕੀ ਹੈ, ਗਰਾਊਂਡ ਜ਼ੀਰੋ ਤੇ ਰਿਪੋਰਟ ਕੀ ਹੈ? ਕਿਉਂਕਿ ਇਸ ਵਕਤ ਜਦੋਂ ਪਿੰਡਾਂ ਵਾਲਿਆਂ ਦੀ ਅਜਿਹੀ ਕਿਹੜੀ ਮਜਬੂਰੀ ਬਣ ਗਈ ਕਿ ਸਰਕਾਰ ਤੋਂ ਬਿਨਾਂ ਆਪ ਕਰਨਾ ਪੈ ਰਿਹਾ। ਜਗਮੀਤ ਜੀ, ਕਿਵੇਂ ਵੇਖੀਏ ਜੀ, ਕਿਉਂਕਿ ਸਰਕਾਰ ਕਿੱਥੇ ਹੈ?
ਸਰਕਾਰ ਗਰਾਊਂਡ ਤੇ ਤਾਂ ਕਿਤੇ ਨਹੀਂ ਦਿਖਦੀ। ਦੇਖੋ, ਜਦੋਂ ਤਾਂ ਸਮਾਂ ਸੀ ਇਹ ਬੰਨਾਂ ਨੂੰ ਪੱਕਾ ਕਰਨ ਦਾ, ਇਹ ਡਰੇਨਾਂ ਦੀ, ਇਹ ਘੱਗਰ ਦੀ ਸਫਾਈ ਕਰਨ ਦਾ, ਉਦੋਂ ਤਾਂ ਨਹੀਂ ਦਿਖੀ। ਹੁਣ ਫੋਟੋ ਆਪ ਕਰਨ ਲਈ ਜਾਂ ਮੀਡੀਆ ਮੈਨੇਜਮੈਂਟ ਕਰਨ ਲਈ ਪ੍ਰਸ਼ਾਸਨ ਨੂੰ ਲੈ ਕੇ ਹੁਣ ਆਪਣੇ ਪਹੁੰਚੇ ਟੰਗ ਕੇ ਪਾਣੀ ਦੇ ਵਿੱਚ ਤੁਰੀ ਫਿਰਦੀ ਹੈ। ਹੋਰ ਸਰਕਾਰ ਸਾਨੂੰ ਕਿਤੇ ਨਹੀਂ ਦਿਖ ਰਹੀ।
ਇਹ ਪਿੰਡਾਂ ਵਾਲਿਆਂ ਦੀ ਅਜਿਹੀ ਕੀ ਮਜਬੂਰੀ ਹੋ ਗਈ ਜੀ ਕਿ ਸਰਕਾਰ ਨੂੰ ਇੰਨੇ ਹਜ਼ਾਰ ਬੰਦੇ ਦਿਖ ਨਹੀਂ ਰਹੇ? ਕਹਿੰਦੇ ਇੱਕ ਪਾਸਿਓਂ ਕੋਈ ਡੋਲੂ ਜੇਕਰ ਮਿੱਟੀ ਵੀ ਪੁੱਟ ਲਵੇ ਤਾਂ ਸੈਟੇਲਾਈਟ ਵੇਖ ਲੈਂਦਾ ਹੈ। ਇੰਨੇ ਹਜ਼ਾਰ ਬੰਦੇ ਦਿਖ ਨਹੀਂ ਰਹੇ ਸਰਕਾਰ ਨੂੰ?
ਦੇਖੋ, ਜਦੋਂ ਤਾਂ ਸਾਡੀ ਪਰਾਲੀ ਸੜਦੀ ਹੈ, ਜਦੋਂ ਕੋਈ ਕਿਸਾਨ ਆਪਣੀ ਜ਼ਮੀਨ ਚੋਂ ਮਿੱਟੀ ਚੱਕਦਾ ਹੈ, ਉਦੋਂ ਤਾਂ ਸੈਟੇਲਾਈਟ ਪੂਰੇ ਕੰਮ ਕਰਦੇ ਨੇ। ਪਰ ਜਦੋਂ ਫਲੱਡ ਪੰਜਾਬ ਨੂੰ ਮਾਰਦੇ ਨੇ, ਉਦੋਂ ਨਾ ਇਹਨਾਂ ਦੇ ਸੈਟੇਲਾਈਟ, ਜਿਹੜੇ ਕਹਿੰਦੇ ਸੀ ਨਾ ਸੈਟੇਲਾਈਟ ਨਾਲ ਗਰਦਾਵਰੀ ਕਰਾਂਗੇ, ਗਰਦਾਵਰੀ ਤੋਂ ਬਿਨਾਂ ਮੁਆਵਜ਼ੇ ਪਾਵਾਂਗੇ, ਅੱਜ ਉਹ ਸਰਕਾਰ ਸਾਨੂੰ ਕਿਤੇ ਵੀ ਨਹੀਂ ਦਿਖ ਰਹੀ। ਵੀਰ ਜੀ, ਅਸੀਂ 2023 ਦੇ ਵਿੱਚ ਬਹੁਤ ਵੱਡੀ ਤਰਾਸਦੀ ਝੱਲ ਚੁੱਕੇ ਹਾਂ। 40-50 ਪਿੰਡ ਸਾਡੇ ਇੱਧਰ ਪਿੱਛੋਂ ਲੈ ਕੇ ਹਰਚੰਦਪੁਰੇ ਤੋਂ ਲੈ ਕੇ ਹੋਤੀਪੁਰ ਤੱਕ ਅਗਲਾ ਹਲਕਾ ਆ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਫੇਰ ਪਿੱਛੇ ਘਨੌਰ, ਸਨੌਰ। ਅਸੀਂ 2023 ਦੇ ਵਿੱਚ ਪਟਿਆਲੇ ਸ਼ਹਿਰ 'ਚ ਪਾਣੀ ਵੜ ਗਿਆ। ਇਹ ਸਰਕਾਰ ਨੇ ਉਹ ਤੋਂ ਕੋਈ ਲੈਸਨ ਹੀ ਨਹੀਂ ਲਿਆ। ਦੇਖੋ, ਪਿੱਛੇ ਜਦੋਂ ਡੈਮ ਬਣਦੇ ਨੇ, ਉੱਥੋਂ ਦੇ ਅਸੀਂ ਹੱਕ ਸਰੈਂਡਰ ਕਰ ਦਿੰਨੇ ਆ, ਸਾਡੀ ਉੱਥੇ ਕੋਈ ਹਿੱਸੇਦਾਰੀ ਨਹੀਂ ਰਹਿੰਦੀ। ਤੇ ਉਹ ਸਰਕਾਰ ਤੋਂ ਨਿਕੰਮੀ ਸਰਕਾਰ ਕੌਣ ਹੋ ਸਕਦੀ ਹੈ? ਜਦੋਂ ਹਿੱਸੇਦਾਰੀਆਂ ਅਸੀਂ ਕਿਸੇ ਹੋਰ ਨੂੰ ਦੇਤੀਆਂ, ਉਹ ਤਾਂ ਸਾਨੂੰ ਡੋਬਣਗੇ ਹੀ। ਉਹ ਤਾਂ ਆਪਣਾ ਬਚਾਅ ਪਹਿਲਾਂ ਕਰਨਗੇ, ਉਹਨਾਂ ਨੇ ਸਾਡੇ ਬਾਰੇ ਨਹੀਂ ਸੋਚਣਾ। ਦੇਖੋ, ਐਤਕੀ ਬਹੁਤ ਵੱਡਾ ਫਨੋਮਨਾ ਹੈ। ਸਾਡਾ ਬਹੁਤ ਵੱਡਾ ਮਟੀਰੀਓਲੋਜੀਕਲ ਡਿਪਾਰਟਮੈਂਟ ਹੈ। ਵੈਦਰ ਤੇ ਅਸੀਂ ਜਿਹੜੇ ਸਪੈਸ਼ਲਿਸਟ ਰੱਖਦੇ ਆ, ਉਹਨਾਂ ਨੂੰ ਲੱਖਾਂ ਦੇ ਵਿੱਚ ਤਨਖਾਹ ਦਿੰਦੇ ਆ। ਐਤਕੀ ਇੱਕ ਫਨੋਮਨਾ ਬਣਨਾ ਸੀ ਮੌਨਸੂਨ ਦੇ ਨਾਲ, ਜਿਹੜਾ ਸਾਡਾ ਅਰੇਬੀਅਨ ਸੀ ਤੋਂ ਚੱਲਦਾ ਹੈ, ਬੇ ਆਫ ਬੰਗਾਲ ਤੋਂ ਈਸਟਰਲੀਜ਼ ਐਤਕੀ ਇਕੱਠੀਆਂ ਹੋਣੀਆਂ ਸੀ। ਇਹ ਪਹਿਲਾਂ ਆ ਚੁੱਕਿਆ ਸੀ, ਸਾਰਿਆਂ ਨੂੰ ਪਤਾ ਸੀ ਕਿ ਬਾਰਿਸ਼ ਜ਼ਿਆਦਾ ਹੋਣੀ ਹੈ ਪਹਿਲਾਂ ਨਾਲੋਂ 30-40%, ਪਰ ਕਿਸੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। 2023 ਤੋਂ ਇਹਨਾਂ ਨੇ ਲੈਸਨ ਨਹੀਂ ਲਿਆ। ਪੰਜਾਬ ਦੇ ਲੋਕ ਡੁੱਬਣ ਲਈ ਮਰਤੇ। ਜਾਂ ਤਾਂ ਮੈਨੂੰ ਐ ਲੱਗਦਾ, ਦੇਖੋ, ਸਰਕਾਰ ਸਰੈਂਡਰ ਹੋ ਚੁੱਕੀ ਹੈ ਕੇਜਰੀਵਾਲ ਐਂਡ ਗੈਂਗ ਅੱਗੇ। ਉਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਹੋ ਕੇ ਲੜੀ ਹੈ। ਉਹਦਾ ਗੁੱਸਾ ਉਹ ਅੱਜ ਲੋਕਾਂ ਦੇ ਪੰਜਾਬ ਦਿਆਂ ਤੇ ਕੱਢ ਰਹੇ
ਹੁਣ ਕਹਿੰਦੇ ਕਿ ਨਵੀਂ ਤਿਆਰੀ ਵੀ ਕਰ ਰਹੇ। ਉਹਨਾਂ ਦੇ ਖੁਦ ਦੇ ਵਿਧਾਇਕ ਕਹਿ ਕੇ ਗਏ, ਕਹਿੰਦੇ ਪੰਚਾਇਤੀ ਜ਼ਮੀਨਾਂ ਲੱਭ ਕੇ ਦਿਓ। ਇਹ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੰਟਰਵਿਊ ਦਿੰਦੇ ਹੋਏ ਕਿਹਾ ਸੀਗਾ ਕਿ ਇਹ ਸਰਕਾਰ ਹੁਣ ਨਵੀਂ ਫਿਲਾਸਫੀ ਦੇ ਉੱਪਰ ਹੈ ਜਾਂ ਨਵੀਂ ਭਾਲ ਦੇ ਵਿੱਚ ਹੈ ਕਿ ਪੰਚਾਇਤੀ ਜ਼ਮੀਨ ਲੱਭ ਕੇ ਦਿਓ, ਅਸੀਂ ਉਹਨੂੰ ਵੇਚਣਾ।
ਦੇਖੋ, ਇਹਨਾਂ ਨੇ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਸੀ, ਵਾਅਦੇ ਕੋਈ ਵੀ ਨਹੀਂ ਇਹ ਪੂਰੇ ਕਰ ਸਕੇ। ਵੱਡੀਆਂ ਵੱਡੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ।
ਪਰ ਮਾਲੀਆ ਵਧਾਉਣ ਦੀ ਗਰੰਟੀ ਕਰਦੇ ਸੀ ਕਿ ਮਾਈਨਿੰਗ ਰੋਕਾਂਗੇ, ਮਾਲੀਆ ਵਧਾਵਾਂਗੇ, ਕਰਪਸ਼ਨ ਰੋਕਾਂਗੇ, ਲੀਕੇਜ ਰੋਕਾਂਗੇ। ਇਹ ਕੁਝ ਨਹੀਂ ਕਰ ਚੁੱਕੇ, ਉਦੋਂ ਵੱਧ ਕਰਪਸ਼ਨ ਹੋ ਗਈ ਹੈ। ਪਰ ਹੁਣ ਜੋ ਇਹਨਾਂ ਦੀਆਂ ਗਰੰਟੀਆਂ ਨੇ, ਉਹਨਾਂ ਨੂੰ ਪੂਰਾ ਕਰਨ ਲਈ ਇਹ ਲੋਕਾਂ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਬੈਠੇ ਨੇ।
ਤਾਂ ਬਿਲਕੁਲ ਦੇਖੋ, ਇਸ ਵਕਤ ਤਰਾਸਦੀ ਹੈ ਕਿ ਜੋ ਪੰਜਾਬ ਦੇ ਲੋਕ ਇਸ ਵਕਤ ਇਸ ਪਾਣੀ ਦੀ ਮਾਰ ਨੂੰ ਝੇਲ ਰਹੇ ਨੇ ਔਰ ਖਾਸ ਤੌਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਇਹ ਕਾਫੀ ਚਿੰਤਾਯੋਗ ਹੈ। ਔਰ ਖਾਸ ਤੌਰ ਤੇ ਘੱਗਰ ਦੇ ਜਿਹੜੇ ਕੰਢੇ ਲੱਗਦੇ ਪਿੰਡ ਨੇ, ਖੇਤ ਨੇ, ਉਹਨਾਂ ਤੇ ਕਾਫੀ ਪ੍ਰਭਾਵ ਪੈਂਦਾ ਹੋਇਆ ਇਸ ਪਾਣੀ ਦਾ ਨਜ਼ਰ ਆ ਰਿਹਾ ਹੈਗਾ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਦਮਨਪ੍ਰੀਤ ਸਿੰਘ, PTC news, ਹਲਕਾ ਸ਼ੁਤਰਾਣਾ, ਪਟਿਆਲਾ।